ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਭਾਜਪਾ ਦੀ। ਪੰਜਾਬ ਦੇ ਵਿੱਚ ਭਾਜਪਾ ਦਾ ਵਿਰੋਧ ਲਗਾਤਾਰ ਜਾਰੀ ਹੈ। ਆਏ ਦਿਨ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਹੁਣ ਗੱਲ ਸਾਹਮਣੇ ਆਈ ਹੈ ਬਠਿੰਡਾ ਦੇ ਪਿੰਡ ਫੁੱਲੋ ਮੱਠੀ ਤੋਂ, ਜਿੱਥੇ ਪਰਮਪਾਲ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਦਾ ਵਿਰੋਧ ਕੀਤਾ ਗਿਆ। ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਗਿਆ ਹੈ ਕਿ ਕਿਸਾਨਾਂ ਦੇ ਵਿਰੋਧ ਦੇ ਵਿੱਚ ਜਿਹੜੀ ਪਾਰਟੀ ਖੜੀ ਹੈ, ਤੁਸੀਂ ਉਹਨਾਂ ਪਾਰਟੀਆਂ ਦੇ ਵਿੱਚ ਹੀ ਜਾ ਕੇ ਚੋਣ ਲੜ ਰਹੇ ਹੋ, ਉਹਨਾਂ ਦੀ ਟਿਕਟ ਦੇ ਉੱਤੇ ਚੋਣ ਲੜੀ ਜਾ ਰਹੀ ਹੈ ਤੇ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਵਾਂਗੇ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਭਾਜਪਾ ਕਿਸਾਨ ਵਿਰੋਧੀ ਹੈ ਤੇ ਉਹਨਾਂ ਦੇ ਵੱਲੋਂ ਪਹਿਲਾਂ 1.5 ਸਾਲ ਦੇ ਕਰੀਬ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਬਿਠਾਈ ਰੱਖਿਆ, ਉਹਨਾਂ ਦੀਆਂ ਮੰਗਾਂ ਮੰਨੀਆਂ ਜ਼ਰੂਰ ਪਰੰਤੂ ਲਾਗੂ ਨਹੀਂ ਕੀਤੀਆਂ। ਉਸ ਤੋਂ ਬਾਅਦ ਜਦੋਂ ਕਿਸਾਨਾਂ ਦੇ ਵੱਲੋਂ ਦੁਬਾਰਾ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਉਹਨਾਂ ਨੂੰ ਸਰਹੱਦਾਂ ਤੇ ਰੋਕਿਆ ਗਿਆ, ਉਹਨਾਂ ਨੂੰ ਇਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਗਈ, ਉਹਨਾਂ ਨੂੰ ਇਸ ਤਰ੍ਹਾਂ ਦਾ ਅਹਿਸਾਸ ਕਰਾਇਆ ਗਿਆ ਕਿ ਉਹ ਇਸ ਦੇਸ਼ ਦੇ ਵਾਸੀ ਨਹੀਂ, ਉਹਨਾਂ ਦੇ ਨਾਲ ਦੂਜੇ ਮੁਲਕ ਦੀ ਸਰਹੱਦਾਂ ਵਾਲਾ ਜਿਹੜਾ ਵਰਤਾਅ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਭਾਜਪਾ ਪੰਜਾਬ ਦੇ ਵਿੱਚ ਵੋਟਾਂ ਮੰਗਣ ਆ ਰਹੀ ਹੈ ਤੇ ਬਠਿੰਡਾ ਸੀਟ ਦੇ ਉੱਤੇ ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਹੈ ਪਰਮਪਾਲ ਕੌਰ ਮਲੂਕਾ, ਉਹਨਾਂ ਨੂੰ ਭਾਜਪਾ ਦੇ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਪਰਮਪਾਲ ਕੌਰ ਮਲੂਕਾ ਅਤੇ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਭਾਜਪਾ ਦੇ ਵਿੱਚ ਬੀਤੇ ਦਿਨੀ ਸ਼ਾਮਲ ਹੋਏ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਦਿੱਤੀ ਗਈ ਪਰਮਪਾਲ ਕੌਰ ਮਲੂਕਾ ਨੂੰ ਤੇ ਉਮੀਦਵਾਰ ਬਣਾਇਆ ਗਿਆ ਭਾਜਪਾ ਦੇ ਵੱਲੋਂ। ਤੇ ਅੱਜ ਬਠਿੰਡਾ ਦੇ ਵਿੱਚ ਉਹਨਾਂ ਦੇ ਪਤੀ ਦਾ ਵਿਰੋਧ ਕੀਤਾ ਗਿਆ। ਗੁਰਪ੍ਰੀਤ ਸਿੰਘ ਮਲੂਕਾ ਜਦੋਂ ਵੋਟਾਂ ਮੰਗਣ ਪਿੰਡਾਂ ਦੇ ਵਿੱਚ ਗਏ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਗਏ ਤੇ ਉਹਨਾਂ ਦੇ ਉੱਤੇ ਸਵਾਲ ਚੁੱਕੇ ਗਏ ਕਿ ਅੱਜ ਕਿਹੜੇ ਮੂੰਹ ਦੇ ਨਾਲ ਉਹ ਸਾਡੇ ਤੋਂ ਵੋਟਾਂ ਮੰਗਣ ਆ ਰਹੇ ਨੇ। ਇੱਕ ਦਿਨ ਉਹ ਸੀ ਜਦੋਂ ਉਹਨਾਂ ਨੂੰ ਲੁੱਟਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ ਤੇ ਅੱਜ ਉਹਨਾਂ ਦੀਆਂ ਹੀ ਵੋਟਾਂ ਮੰਗੀਆਂ ਜਾ ਰਹੀਆਂ ਤੇ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਕਿਸਾਨ ਵਿਰੋਧੀ ਨੇ ਤੇ ਅੱਜ ਕਿਸਾਨਾਂ ਤੋਂ ਹੀ ਫਿਰ ਵੋਟਾਂ ਮੰਗੀਆਂ ਜਾ ਰਹੀਆਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਪੂਰੇ ਪੰਜਾਬ ਹੀ ਨਹੀਂ ਸਗੋਂ ਪੂਰੇ ਦੇਸ਼ ਦੇ ਵਿੱਚ ਇਸ ਚੀਜ਼ ਦੀ ਕਾਲ ਦੇ ਚੁੱਕੇ ਹਾਂ ਕਿ ਭਾਜਪਾ ਨੂੰ ਮੂੰਹ ਨਾ ਲਾਇਆ ਜਾਵੇ। ਭਾਜਪਾ ਦੇ ਜਿਹੜੇ ਆਗੂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਘਰ ਘਰ ਆਉਂਦੇ ਨੇ ਵੋਟਾਂ ਮੰਗਣ, ਉਹਨਾਂ ਦਾ ਵਿਰੋਧ ਕੀਤਾ ਜਾਵੇ, ਉਹਨਾਂ ਨੂੰ ਸਵਾਲ ਕੀਤੇ ਜਾਣ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਤਾਂ ਆਏ ਦਿਨ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਭਾਜਪਾ ਦੇ ਜਿਹੜੇ ਆਗੂ ਨੇ, ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਚਾਹੇ ਗੱਲ ਅੰਮ੍ਰਿਤਸਰ ਦੀ ਕੀਤੀ ਜਾਵੇ, ਉੱਥੇ ਤਰਨਜੀਤ ਸਿੰਘ ਸੰਧੂ ਦਾ ਜ਼ੋਰਦਾਰ ਵਿਰੋਧ ਹੁੰਦਾ। ਫਰੀਦਕੋਟ ਦੀ ਗੱਲ ਕੀਤੀ ਜਾਵੇ, ਹੰਸਰਾਜ ਹੰਸ ਜੋ ਭਾਜਪਾ ਦੇ ਉਮੀਦਵਾਰ ਨੇ, ਪਹਿਲਾਂ ਦਿੱਲੀ ਤੋਂ ਸੰਸਦ ਮੈਂਬਰ ਰਹਿ ਚੁੱਕੇ ਨੇ, ਉਹਨਾਂ ਦਾ ਵੀ ਲਗਾਤਾਰ ਵਿਰੋਧ ਹੁੰਦਾ। ਉੱਥੇ ਹੀ ਹੁਣ ਬਠਿੰਡਾ ਦੇ ਵਿੱਚ ਪਰਮਪਾਲ ਕੌਰ ਮਲੂਕਾ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਦਾ ਵੀ ਵਿਰੋਧ ਕੀਤਾ ਗਿਆ। ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦਾ ਵੀ ਵਿਰੋਧ ਕੀਤਾ ਗਿਆ ਸੀ। ਸੋ ਲਗਾਤਾਰ ਭਾਜਪਾ ਦਾ ਪੰਜਾਬ ਦੇ ਵਿੱਚ ਵਿਰੋਧ ਜਾਰੀ ਹੈ। ਸੋ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਭਾਜਪਾ ਕਿਸਾਨ ਵਿਰੋਧੀ ਪਾਰਟੀ ਹੈ ਤੇ ਉਹਨਾਂ ਨੂੰ ਵੋਟ ਸਪੋਰਟ ਨਹੀਂ ਕੀਤੀ ਜਾਣੀ ਚਾਹੀਦੀ, ਕਿਉਂਕਿ ਕਿਸਾਨਾਂ ਦੇ ਮਸਲੇ ਭਾਜਪਾ ਨੇ ਅੱਜ ਤੱਕ ਹੱਲ ਹੀ ਨਹੀਂ ਕੀਤੇ।
ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਮੇਰਾ ਪਿੰਡ ਹੈ।
ਪਿੰਡ ਦੀ ਗੱਲ ਤੁਹਾਨੂੰ ਦੱਸਦਾ ਹੈ ਕਿ ਲੱਗੀ ਫੈਕਟਰੀ ਉਹ 'ਚ ਕੀ
ਆਹ ਤੂੰ ਪਿਛਾਂ ਹੋ ਕੇ ਖੜ। ਤੂੰ ਕੌਣ ਆ ਕੇ ਆਪਣੇ ਪਿੰਡ ਦਾ ਕੰਮ ਹੈ। ਇੱਕ ਮਿੰਟ।
ਉਹ ਕੀ ਹੋਇਆ?
ਇਹ ਕਿਦੋਂ ਆ
ਕੋਈ ਜਾਨਵਰ ਤੇ ਸ਼ਰਾਰਤਾਂ ਹੀ ਕਰਨੀਆਂ ਹੁੰਦੀਆਂ ਨਾ, ਸ਼ਰਾਰਤਾਂ ਹੁੰਦੀਆਂ ਨਾ। ਮੈਂ
ਦੁਸ਼ਮਣ ਜਮਾਤ ਆ। ਮਾਰ ਕੇ ਕਿਸੋਂ ਕਰਨ ਮਾਰ।
ਹਾਂ, ਬਹਿ ਜਾ, ਬਹਿ ਜਾ, ਬੈਠੋ ਹਾਂ, ਜਾ ਬਹਿ ਜਾ, ਕੋਈ ਗੱਲ ਨਹੀਂ। ਜਿਹੜੀ ਨੌਜਵਾਨਾਂ ਵਾਸਤੇ ਜਿਹੜੀ ਤਰੱਕੀ ਵਾਲੀ ਰੋਕਣ ਵਾਲੀ ਆਹੀ ਗੱਲ ਹੈ।
ਕਾਰਾਂ ਚਲਾਈਆਂ ਨੇ ਮੰਤਰੀ ਨੇ ਸੈਂਟਰ 'ਚ।
ਕਿਵੇਂ ਰੋਕਣਾ? ਸੋ ਤੁਹਾਡੇ ਆਉਣ ਵਾਲੇ ਸਮੇਂ 'ਚ ਵੱਡੀਆਂ ਵੱਡੀਆਂ ਸਕੀਮਾਂ ਜਿਹੜੀਆਂ ਉਹ ਲੈ ਕੇ
ਉਹ ਕੱਲੇ ਦਾ ਕਰੋਗੇ ਸੱਤ ਚ ਕਰਨ ਦੀ ਸਵਾਲ ਪੁੱਛ ਨਹੀਂ ਆਇਆ ਇਹਨੂੰ। ਇਹੀ ਪੁੱਛੇ ਤੁਸੀਂ ਕੀ ਕਰਿਆ ਸਾਡੇ ਲੋਕਾਂ ਵਾਸਤੇ? ਜੇ ਤੁਸੀਂ ਇਹ ਕੁਝ ਪੁੱਛੋਗੇ ਨਾ ਤੇ ਲੈਕਚਰ ਕਰਕੇ ਤੁਰ ਜੂਗਾ ਆਪਦਾ।
ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਦੇ
ਗੱਲ ਕਰੀ ਜਾਂਦੇ, ਪੁੱਛਦੇ ਉਹੀ ਵੀ ਲੱਖ ਨੌਕਰੀ ਕਹਿੰਦਾ ਸੀ ਮੋਦੀ ਵੀ ਮੈਂ ਆਹ ਸਾਲ ਦਿਆ ਕਰੂੰਗਾ। ਕਿੰਨੀਆਂ ਕੁ ਨੌਕਰੀਆਂ ਦੇ ਦਿੱਤੀਆਂ?
ਵਾਪਸ ਕਰਨਾ ਤੇ
ਆਹ ਸਾਲ ਦਿਆ ਕਰੂੰਗਾ। ਕਿੰਨੀਆਂ ਕੁ ਨੌਕਰੀਆਂ ਦੇ ਦਿੱਤੀਆਂ?
ਵਾਪਸ ਕਰਨਾ ਤੇ ਜਿਵੇਂ ਵੱਧ ਤੋਂ ਵੱਧ ਸੈਂਟਰ ਖੋਲ੍ਹਣੇ, ਸੁਵਿਧਾ ਸੈਂਟਰ।
ਮਾਰੀ ਜਾਂਦੇ ਆ ਕੇ
ਜੇ ਆਪਾਂ ਜ਼ਿਲ੍ਹੇ ਦੇ ਵਿੱਚ ਖੋਲ੍ਹਦੇ ਹਾਂ 200, ਤਾਂ ਇੱਕ ਸੈਂਟਰ ਦੇ ਵਿੱਚ ਤਿੰਨ ਬੰਦਿਆਂ ਨੇ ਰੁਜ਼ਗਾਰ ਉਹਦੇ ਚ ਮਿਲਣਾ। 600 ਚੱਕ ਕੇ ਸਰਸੇ ਲਾ ਉੱਥੇ ਨਾਲੇ ਨੌਜਵਾਨਾਂ ਨੂੰ ਰੁਜ਼ਗਾਰ ਨਾਲੇ
ਪੁੱਛ ਸਕਦੇ ਅਸੀਂ। ਇਹ ਪੁਲਿਸ ਵਾਲੇ ਸਾਡੇ ਸਾਡੇ ਕਿਸਾਨਾਂ ਦੇ ਪੁੱਤ ਹੈ। ਇਹੀ ਨਹੀਂ ਲੋਕਾਂ ਨੂੰ ਬੋਲਣ ਦਿੰਦੇ। ਤੇ ਉਹਦਾ ਲੀਡਰ ਜਾਂ ਵੱਡੇ ਘਰਾਂ ਨੂੰ ਤਾਂ ਬੋਲਣ ਹੀ ਕੀ ਦੇਣਾ ਸੀਗਾ।
ਸੋ ਜੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ, ਪੰਜਾਬ ਦੇ ਨੁਕਸਾਨ ਵਾਸਤੇ ਚੱਲ ਰਹੀਆਂ। ਬਾਕੀ ਸੂਬਿਆਂ ਦੇਖੋ, ਜਿੱਥੇ ਪਹਿਲਾਂ ਯੂਪੀ ਦਾ ਹਾਲ ਦੇਖੋ ਕਿਹੋ ਜਿਹਾ ਹੁੰਦਾ ਸੀ, ਅੱਜ ਪੰਜਾਬ ਦਾ ਹਾਲ ਜਿਹੜਾ ਯੂਪੀ ਵਰਗਾ ਹੋ ਰਿਹਾ ਹੈ।